ਜਦੋਂ ਮਿਲਣ ਦੀ ਚਾਹ ਹੁੰਦੀ ਹੈ, ਦਿਲ ਨੂੰ ਦਿਲ ਦੀ ਰਾਹ ਹੁੰਦੀ ਹੈ। ਦੋ ਜਣਿਆਂ ਵਿੱਚ ਤੀਜਾ ਮਿਲ ਜੇ ਫਿਰ ਕੋਈ ਗੱਲ ਸਵਾਹ ਹੁੰਦੀ ਹੈ। ਇਸ਼ਕ ਮੁਸ਼ਕ ਦੀ, ਖੰਘ ਖੁਸ਼ਕ ਦੀ, ਕਿਸ ਤੋਂ ਮਰਜ਼ ਛੁਪਾ ਹੁੰਦੀ ਹੈ। ਉਸ ਕੋਠੇ ਨੇ ਚਿਉਣਾ ਹੀ ਚਿਉਣਾ ਜਿਸ ਕੋਠੇ ਤੇ ਘਾਹ ਹੁੰਦੀ ਹੈ। ਆਪਾਂ ਸੀ ਜੋ ਹੱਸ ਕੇ ਖਾ ਗਏ, ਹੁਣ ਕੀਹਤੋਂ ਕੁੱਟ ਖਾ ਹੁੰਦੀ ਹੈ। ਸਕੂਲਾਂ ਦੀਆਂ ਗੱਲਾਂ ਕਰੀਏ ਬਾਬੇ, ਘਰ ਦੇ ਉਸ ਵੇਲੇ ਪਹੁੰਚ ਜਾਂਦੇ ਕਿ ਮੁੰਡੇ ਦੇ ਚਪੇੜ ਕਿਉਂ ਮਾਰੀ। ਸੋ ਜਿਨ੍ਹਾਂ ਨੇ ਖਾਧੀਆਂ, ਜਿਹੜੇ ਖਾ ਗਏ ਉਹ ਤਰ ਗਏ। ਸੁਣ ਕੇ ਬਾਬਾ ਜੀ, ਸੁਣ ਕੇ, ਉਹ ਸੁਣ ਕੇ ਤੁਹਾਡੀ ਗੱਲ ਕਰ ਰਹੇ ਹਾਂ, ਤੁਹਾਡੀ ਗੱਲ ਕਰ ਰਿਹਾ ਸੀ ਕਿ ਦੋ ਜਣਿਆਂ ਵਿੱਚ ਤੀਜਾ ਮਿਲ ਜੇ ਫਿਰ ਕੋਈ ਗੱਲ ਸੁਆਹ ਹੁੰਦੀ ਹੈ। ਆਪਾਂ ਸੀ ਜੋ ਹੱਸ ਕੇ ਖਾ ਗਏ, ਹੁਣ ਕੀਹਤੋਂ ਕੁੱਟ ਖਾ ਹੁੰਦੀ ਹੈ। ਐਕਸੀਡੈਂਟ 'ਚ ਡੈਂਟ ਨਹੀਂ ਪੈਂਦੇ ਜਿਹਦੇ ਨਾਲ ਦੁਆ ਹੁੰਦੀ ਹੈ। ਮਾਨਾ ਵੇ ਮਰ ਜਾਣਿਆ ਮਾਨਾ, ਰੱਬ ਦੀ ਜਦੋਂ ਨਿਗਾਹ ਹੁੰਦੀ ਹੈ, ਐਕਸੀਡੈਂਟ 'ਚ ਡੈਂਟ ਨਹੀਂ ਪੈਂਦੇ ਜਿਹਦੇ ਨਾਲ ਦੁਆ ਹੁੰਦੀ ਹੈ। ਮਿੱਤਰਾਂ ਦੇ ਪਿੰਡ ਦੀਆਂ ਰਾਹਾਂ ਨੇ ਬਚਾ ਲਿਆ, ਮਿੱਤਰਾਂ ਦੇ ਪਿੰਡ ਦੀਆਂ ਰਾਹਾਂ ਨੇ ਬਚਾ ਲਿਆ, ਰਾਹਾਂ ਵਿੱਚ ਬੈਠੀਆਂ ਲੱਖਾਂ ਜੋ ਕਰੋੜਾਂ ਉਹਨਾਂ ਮਾਵਾਂ ਨੇ ਬਚਾ ਲਿਆ। ਵੇਲਾ ਸਾਡਾ ਆ ਗਿਆ ਸੀ ਜੱਗ ਉੱਤੋਂ ਜਾਣ ਦਾ, ਪਰ ਮਾਨ ਮਰ ਜਾਣੇ ਨੂੰ ਦੁਆਵਾਂ ਨੇ ਬਚਾ ਲਿਆ। ਜੀਓ ਬਾਬੇ, ਰੱਬ ਤੁਹਾਨੂੰ ਵੀ ਬਚਾ ਕੇ ਰੱਖੇ ਹਰ ਬੁਰੀ ਨਜ਼ਰ ਤੋਂ, ਬੁਰੀ ਬਲਾ ਤੋਂ, ਇੱਲ ਬਲਾਵਾਂ ਤੋਂ। ਹਾਂ, ਕੀ ਖਾਈਏ ਰੋਟੀ? ਪੁੱਛ ਲੈ ਕੀ ਕਹਿੰਦੇ ਆਪਾਂ, ਉਹਨਾਂ ਦੀ ਵੀ ਮੰਨਣੀ ਪੈਣੀ ਹੈ।
ਜੀ ਬਾਈ ਜੀ। ਹਾਂਜੀ ਬਾਈ, ਮਣ ਕੇ।
ਚਲੋ ਤੁਹਾਡੀ ਮੰਨ ਕੇ ਹੀ ਸਹੀ,
ਤੁਸੀਂ ਕਿਹਾ ਮਣ ਕੇ, ਮਾਨ ਸਾਹਿਬ ਕਹਿੰਦੇ ਤੁਹਾਡੀ ਮੰਨ ਕੇ।
ਗੱਲ ਤੇ ਮੰਨਣ ਦੀ ਹੈ ਬਾਬਾ ਜੀ। ਇੱਕ ਨੇ ਕਹੀ, ਦੂਸਰੇ ਨੇ ਮਾਨੀ, ਦੋਨੋਂ ਬ੍ਰਹਮ ਗਿਆਨੀ। ਚੱਕਰ ਉਦੋਂ ਪੈਂਦਾ ਜਦੋਂ ਗੱਲਾਂ ਗੱਲਾਂ ਵਿੱਚ ਗੱਲ ਦੀ ਗਾਲ ਬਣ ਜੇ, ਬਿਨਾਂ ਗਾਲ ਦੇ ਪੰਗਾ ਨਹੀਂ ਹੋ ਸਕਦਾ। ਨੰਗੇ ਵੇਖੇ ਨੇ ਸੇਕ ਤੇ ਧੁੱਪ ਗੋਰੇ, ਮਸਤਾਂ ਵਾਂਗ ਕੋਈ ਨੰਗਾ ਨਹੀਂ ਹੋ ਸਕਦਾ। ਹਿੰਦੂ ਸਿੱਖ ਮੁਸਲਮਾਨ ਜੇ ਅੱਡ ਹੋ ਗਏ, ਤਿੰਨਾਂ ਬਾਝ ਤਿਰੰਗਾ ਨਹੀਂ ਹੋ ਸਕਦਾ। ਜਿਹੜਾ ਕਰੇ ਬੁਰਾਈ ਦੂਜਿਆਂ ਦੀ, ਉਹ ਆਪ ਵੀ ਚੰਗਾ ਨਹੀਂ ਹੋ ਸਕਦਾ।
ਚੱਲ।
ਹੂੰ
ਮਣਕੇ ਮਣਕੇ।
ਤੇਰੀ ਮੰਨ ਕੇ ਕਿ ਉਹਦੀ ਮੰਨ ਕੇ, ਮੈਂ ਕਿਹੜੇ ਪਾਸੇ ਜਾਵਾਂ ਕਿਹਦੀ ਮੰਨ ਕੇ? ਯਾਰ ਨੂੰ ਮਨਾਵਾਂ ਕਿ ਮੈਂ ਪਿਆਰ ਨੂੰ ਮਨਾਵਾਂ, ਰੁੱਸੇ ਰੱਬ ਨੂੰ ਮਨਾਵਾਂ ਕਿ ਮੈਂ ਯਾਰ ਨੂੰ ਮਨਾਵਾਂ? ਐਸ ਪਾਸੇ ਜਾਵਾਂ ਕਿ ਮੈਂ ਉਸ ਪਾਸੇ ਜਾਵਾਂ? ਮੈਨੂੰ ਦੱਸ ਦਿਓ ਯਾਰੋ, ਮੈਂ ਕਿਹਦੀ ਗੱਲ ਮੰਨਾਂ ਤੇ ਮੈਂ ਕਿਹਦੀ ਠੁਕਰਾਵਾਂ? ਵੇ ਲੰਮੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਕੇ। ਲੰਮੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਕੇ। ਲੰਮੀ ਸੀਟੀ ਮਾਰ ਮਿੱਤਰਾ, ਘਰ ਭੁੱਲ ਗਈ ਮੋੜ ਤੇ ਆ ਕੇ। ਲੰਮੀ ਸੀਟੀ ਮਾਰ ਮਿੱਤਰਾ, ਪਹਿਲੇ ਮੋੜ ਤੇ ਠਾਕਰ ਦੁਆਰਾ, ਦੂਜੇ ਮੋੜ ਤੇ ਗੁਰੂ ਦੁਆਰਾ, ਤੀਜੇ ਮੋੜ ਤੇ ਮਸਜਿਦ ਮੰਦਰ, ਜਾਵਾਂ ਕਿਹਦੇ ਅੰਦਰ? ਉਹ ਮੰਦਰ ਵਾਲੇ ਮਸਜਿਦ ਢਾਹ ਗਏ, ਮਸਜਿਦ ਵਾਲੇ ਮੰਦਰ। ਦਮਾ ਦਮ ਮਸਤ ਕਲੰਦਰ, ਦਮਾ ਦਮ ਮਸਤ ਕਲੰਦਰ, ਦਮਾ ਦਮ ਮਸਤ ਕਲੰਦਰ, ਦਮਾ ਦਮ ਮਸਤ ਕਲੰਦਰ, ਅਲੀ ਦਾ ਮਹਿਮਾਨ ਅੰਦਰ, ਅਲੀ ਦਾ ਦੇ ਅੰਦਰ, ਅਲੀ ਸ਼ਾਹ ਕਲੰਦਰ। ਉਹ ਮਸਤ ਕਲੰਦਰ ਬਣ ਕੇ ਦੱਸ ਜਾ, ਜਾਵਾਂ ਕਿਹਦੇ ਅੰਦਰ? ਵੇ ਲੰਮੀ ਸੀਟੀ ਮਾਰ ਘਰ ਭੁੱਲ ਗਈ ਮੋੜ ਤੇ ਆ ਕੇ।